ਮੈਂ ਪਿੱਛੇ ਬੂਹੇ ਮੂਹਰੇ ਆ ਯਾਰ। ਯਾਰ, ਅੰਦਰ ਜੀਤੀ ਹੁਣੀ ਸਾਰੇ ਬੈਠੇ।
لم يكن له كفوا أحد. بسم الله الرحمن الرحيم. قل هو الله أحد، الله الصمد، لم يلد ولم يولد، ولم يكن له كفوا أحد. بسم الله الرحمن الرحيم. قل يا أيها الكافرون، لا أعبد ما تعبدون، ولا أنتم عابدون ما أعبد، ولا أنا عابد ما عبدتم۔
ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਤੁਹਾਨੂੰ ਵੀ ਮੁਬਾਰਕਾਂ, ਤੁਹਾਡੇ ਚੈਨਲ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਲੱਖ ਤੇ ਕਰੋੜ ਮੁਬਾਰਕਾਂ। ਦਾਤਾ ਜੀ ਦਾ ਮੇਲਾ ਹੋ ਕੇ ਹਟਿਆ ਹੈ, ਸਾਰਿਆਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਔਰ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਮੇਰੇ ਦਾਤਾ ਜੀ।
ਬਾਬਾ ਜੀ, ਆਪਣਾ ਨਾਮ ਦੱਸ ਦਿਓ, ਤੁਸੀਂ ਇੱਥੇ ਸੇਵਾ ਕਰਦੇ ਹੋ।
ਮੇਰਾ ਨਾਮ ਹੈਗਾ ਜੀ ਰਜਨੀ ਬਾਬਾ ਜੀ। ਮੈਂ ਮੁੱਖ ਸੇਵਾਦਾਰ ਹਾਂ ਇਸ ਦਰਬਾਰ ਦੀ। ਬਾਬਾ ਜੀ ਦੇ ਹੁਕਮ ਦੇ ਨਾਲ ਹੀ ਇਹ ਦਰਬਾਰ ਬਣਿਆ। ਦਾਤਾ ਜੀ ਦੀ ਸਾਨੂੰ ਥਾਪਨਾ ਹੈ ਤੇ ਦਾਤਾ ਜੀ ਨੇ ਮੇਰੇ ਕੋਲੋਂ ਕਹਿ ਕੇ ਬਣਾਇਆ ਹੈ ਦਰਬਾਰ, ਔਰ ਦਾਤਾ ਜੀ ਦੀ ਰਹਿਮਤ ਹੈ ਸਾਡੇ ਉੱਤੇ ਪੂਰੀ, ਔਰ ਪੂਰੀ ਸੰਗਤ ਤੇ ਰਹਿਮਤ ਰੱਖੇ ਦਾਤਾ ਜੀ।
ਮੇਲੇ ਦੀ ਕਿੰਨੀ ਖੁਸ਼ੀ ਤੁਹਾਨੂੰ?
ਸਾਨੂੰ ਤੇ ਇਹ ਦੁਨੀਆ ਹੀ ਦੱਸੂਗੀ ਕਿੰਨੀ ਕੁ ਖੁਸ਼ੀ ਆ, ਸੰਗਤ ਦੱਸੂਗੀ ਕਿੰਨੀ ਕੁ ਖੁਸ਼ੀ ਆ। ਬਹੁਤ ਖੁਸ਼ੀ ਆ, ਸਾਰਿਆਂ ਨੂੰ ਹੀ ਬਹੁਤ ਖੁਸ਼ੀ ਆ। ਹਾਂਜੀ, ਤੇ ਬਾਕੀ ਮੇਰੇ ਵੱਲੋਂ ਇਹ ਆ, ਜਿਹੜਾ ਸਾਡੇ ਪੰਜਾਬ ਨੂੰ ਬੁਰੀ ਨਜ਼ਰ ਲੱਗੀ ਪਈ ਆ, ਇਸ ਬੁਰੀ ਨਜ਼ਰ ਤੋਂ ਮੇਰੇ ਦਾਤਾ ਲਾਲ ਬਾਦਸ਼ਾਹ ਸਰਕਾਰ ਬੁਰੀਆਂ ਨਜ਼ਰਾਂ ਤੋਂ ਮੇਰੇ ਪੰਜਾਬ ਨੂੰ, ਮੇਰੇ ਪੂਰੇ ਦੇਸ਼ ਨੂੰ ਬੁਰੀ ਨਜ਼ਰ ਤੋਂ ਬਚਾਵੇ। ਜਿਹੜੇ ਹੜ੍ਹ ਪੀੜਤ ਦੁਖੀ ਹੋਏ ਆ, ਪਰਮਾਤਮਾ ਉਹਨਾਂ ਨੂੰ ਸੁੱਖ ਸ਼ਾਂਤੀ ਦੇਵੇ, ਤੰਦਰੁਸਤੀ ਦੇਵੇ, ਉਹਨਾਂ ਦੇ ਬੱਚੇ ਰਾਜੀ ਰਹਿਣ। ਮੇਰੇ ਵੱਲੋਂ ਤਾਂ ਇਹੀ ਢੇਰ ਸਾਰੀਆਂ ਦੁਆਵਾਂ ਆ। ਜੇ ਮੇਰੇ ਲਾਇਕ ਕੋਈ ਸੇਵਾ ਆ ਤੇ ਕੋਈ ਵੀ ਮੇਰੇ ਦਰਬਾਰ ਤੇ ਆ ਕੇ ਕੋਈ ਵੀ ਸੇਵਾ ਲੈ ਸਕਦੇ ਆ।
ਹਾਂਜੀ, ਜੈ ਮਸਤਾਂ ਦੀ।
ਜੈ ਮਸਤਾਂ ਦੀ ਜੀ।
ਸਰਕਾਰ ਬਾਪੂ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹੈ।
ਜੀ।
ਇੱਥੇ ਦਕੋਹੇ 'ਚ ਮਨਾਇਆ ਜਾਂਦਾ ਹੈ।
ਬਿਲਕੁਲ।
ਔਰ ਅੱਜ ਇਸ ਸਾਲਾਨੇ ਜੋੜ ਮੇਲੇ ਤੇ ਕੀ ਕਹਿਣਾ ਚਾਹੁੰਦੇ ਹੋ? ਅੱਜ ਚਾਦਰ ਦੀ ਰਸਮ ਹੋਈ।
ਸਭ ਤੋਂ ਪਹਿਲਾਂ ਤੁਹਾਡੇ ਦੋਨੋਂ ਚੈਨਲਸ ਨੂੰ ਮੇਰੇ ਵੱਲੋਂ ਜੈ ਮਸਤਾਂ ਦੀ, ਜੈ ਬਾਪੂ ਜੀ ਦੀ। ਇਹ ਦਰਬਾਰ ਹੈ ਦਾਤਾ ਲਾਲ ਬਾਦਸ਼ਾਹ ਸਰਕਾਰ, ਦਕੋਹਾ, ਜਲੰਧਰ। ਇਸ ਧਰਤੀ ਤੇ ਵੀ ਬਾਪੂ ਜੀ ਨੇ, ਤੁਸੀਂ ਦੇਖ ਰਹੇ ਹੋ, ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਗੁਲਾਮ ਸ਼ੰਭੂ ਬਾਬਾ ਜੀ, ਗੁਲਾਮ ਰਜਨੀ ਬਾਬਾ ਜੀ, ਗੁਲਾਮ ਸਨਾ ਬਾਬਾ ਜੀ। ਬਾਪੂ ਲਾਲ ਬਾਦਸ਼ਾਹ ਸਰਕਾਰਾਂ ਨੇ ਹੁਕਮ ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਗੁਲਾਮ ਰਜਨੀ ਬਾਬਾ ਜੀ ਨੂੰ ਦਿੱਤਾ ਸੀ ਕਿ ਇਸ ਦਕੋਹੇ ਦੀ ਧਰਤੀ ਤੇ ਵੀ ਸਾਡਾ ਰੋਜ਼ਾ ਬਣਾਇਆ ਜਾਏ, ਸਾਡਾ ਦਰਬਾਰ ਬਣਾਇਆ ਜਾਏ। ਅੱਜ ਦੁਨੀਆ ਸਬੂਤ ਹੈ ਇਸ ਗੱਲ ਦਾ ਕਿ ਰੋਂਦੇ ਹੋਏ ਆਉਂਦੇ ਨੇ ਤੇ ਹੱਸਦੇ ਹੋਏ ਜਾਂਦੇ ਨੇ।
ਇਹ ਜਿਹੜਾ ਦਰਬਾਰ ਆ, ਕਿੰਨਾ ਕੁ ਪੁਰਾਣਾ ਦਰਬਾਰ ਹੈ?
ਹਾਂਜੀ?
ਕਿੰਨਾ ਟਾਈਮ ਹੋ ਗਿਆ ਦਰਬਾਰ ਨੂੰ?
ਦਰਬਾਰ ਨੂੰ ਬਣਿਆ ਕਾਫੀ ਟਾਈਮ, ਬਹੁਤ, ਮੇਰੇ ਖਿਆਲ 20, 25 ਸਾਲ, 25 ਸਾਲ ਤੋਂ ਉੱਪਰ ਹੋ ਗਿਆ ਜੀ। 25, ਹਾਂ, 27, 28 ਸਾਲ ਹੋ ਗਏ ਆ।
4 ਦਿਨ ਲਗਾਤਾਰ ਤੇ ਮੇਲਾ ਚੱਲਦਾ ਵਾ, ਜੀ। ਸੰਗਤ ਵੀ ਦੂਰ ਦੂਰ ਆਉਂਦੀ ਆ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਪ੍ਰਬੰਧ ਇੱਥੇ ਸਾਰਿਆਂ ਲਈ, ਕੋਈ ਇਹ ਨਹੀਂ ਹੈ ਕਿ ਕੋਈ ਵੀਆਈਪੀ ਟ੍ਰੀਟਮੈਂਟ ਹੈ ਕਿਸੇ ਲਈ, ਕੋਈ ਘੱਟ ਟ੍ਰੀਟਮੈਂਟ ਹੈ, ਕਿਉਂਕਿ ਸਾਡੀਆਂ ਸਰਕਾਰਾਂ ਨੇ ਸਭ ਨੂੰ ਇੱਕ ਸਮਾਨ ਰੱਖਿਆ, ਕਿਉਂਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਗਰੀਬਾਂ ਮਸਕੀਨਾਂ ਦੇ ਹੋਏ ਨੇ। ਔਰ ਜਿਨ੍ਹਾਂ ਤੋਂ ਅਸੀਂ ਵੀ ਬਾਬਾ ਜੀ ਤੋਂ ਇਹੀ ਕੁਝ ਸਿੱਖਿਆ ਕਿ ਜਿਹੜਾ ਵੀ ਆਏ, ਅਸੀਂ ਸਾਰਿਆਂ ਨੂੰ ਦੋ ਹੱਥ ਜੋੜ ਕੇ ਹਮੇਸ਼ਾ ਸਤਿਕਾਰ ਹੀ ਦਿੱਤਾ, ਸਨਮਾਨ ਹੀ ਦਿੱਤਾ। ਇੱਥੇ ਕਿਸੇ ਦਾ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ। ਇੱਥੇ ਚਾਹੇ ਕੋਈ ਗਰੀਬ ਹੈ, ਅਮੀਰ ਹੈ, ਉਹ ਆਪਣੇ ਉਹਦੇ ਕਰਮ ਹੋਣਗੇ, ਲੇਕਿਨ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਸਭ ਨੂੰ ਸਾਂਝਾ ਪਿਆਰ ਮਿਲਦਾ, ਸਾਂਝੇ ਪ੍ਰਬੰਧ ਨੇ ਸਭ ਦੇ।
ਨੌਜਵਾਨ ਬੱਚਿਆਂ ਨੂੰ ਆਪਣਾ ਕੀ ਮੈਸੇਜ ਹੈ?
ਨੌਜਵਾਨ ਪੀੜ੍ਹੀ ਨੂੰ ਅਸੀਂ ਹਮੇਸ਼ਾ ਹੀ ਬਾਬਾ ਜੀ ਦੇ ਕਹੇ ਅਨੁਸਾਰ ਇੱਕੋ ਹੀ ਗੱਲ ਕਹੀ ਹੈ ਕਿ ਜਿੰਨਾ ਹੋ ਸਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ, ਨਸ਼ਿਆਂ ਨੂੰ ਦੂਰ ਰੱਖੋ, ਔਰ ਜਿਹੜਾ ਮਾਂ-ਬਾਪ ਦੀ ਸੇਵਾ ਕਰ ਗਿਆ, ਬਸ ਰੱਬ ਪਾ ਲਿਆ ਉਹਨੂੰ। ਇਹੀ ਸਾਨੂੰ ਇਹ ਸਿਖਾਉਂਦੇ ਨੇ ਸਾਡੀਆਂ ਸਰਕਾਰਾਂ, ਔਰ ਇਹੀ ਸੰਗਤ ਨੂੰ ਮੈਸੇਜ ਜਾਂਦਾ।
ਜੀ, ਦਰਬਾਰ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਜੈ ਮਸਤਾਂ ਦੀ, ਜੈ ਸੱਚੀਆਂ ਸਰਕਾਰਾਂ ਦੀ, ਜੈ ਹੋ ਅਲਮਸਤ ਬਾਪੂ ਲਾਲ ਬਾਦਸ਼ਾਹ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ, ਦਰਬਾਰ ਦੇ ਜਿੰਨੇ ਵੀ ਸੇਵਾਦਾਰ ਹਨ, ਸੇਵਾਦਾਰਾਂ ਨੂੰ, ਦਰਬਾਰ ਦੇ ਅਹੁਦੇਦਾਰਾਂ ਨੂੰ ਬਾਪੂ ਜੀ ਦੇ ਇਸ ਸਾਲਾਨਾ ਉਰਸ ਦੀਆਂ, ਜਿਹੜਾ 17, 18, 19, 20 ਸਤੰਬਰ ਨੂੰ ਮਨਾਇਆ ਗਿਆ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਇੱਥੇ ਇੱਕੋ ਗੱਲ ਕਹੀ ਜਾਂਦੀ ਹੈ ਕਿ ਮੱਥੇ ਬੱਚਿਆਂ ਦੇ ਚੁੰਮਦਾ ਏ, ਬੱਚਿਆਂ ਨੂੰ ਦੇ ਕੇ ਗੱਡੀਆਂ ਆਪ ਰਕਸ਼ੇ ਤੇ ਘੁੰਮਦਾ ਏ। ਰਕਸ਼ੇ ਵਾਲੀ ਸ਼ਹਿਨਸ਼ਾਹੀ ਸਵਾਰੀ ਅਲਮਸਤ ਬਾਪੂ ਲਾਲ ਬਾਦਸ਼ਾਹ। ਇੱਕ ਵਾਰ ਸਾਰੀ ਸੰਗਤ ਨੂੰ ਸਾਡੇ ਵੱਲੋਂ, ਸਾਰੇ ਮੀਡੀਆ ਟੀਮ ਵੱਲੋਂ, ਸਾਰੇ ਦੁਨੀਆ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਜਾਂਦੀ ਹੈ। ਮੁਬਾਰਕ ਦਾ ਸਿਹਰਾ ਜਿਹੜਾ ਹੈ ਸਰਕਾਰ ਤੇ ਬੰਨ੍ਹਿਆ ਜਾਂਦਾ ਹੈ ਤੇ ਨਾਲ ਦੇ ਨਾਲ ਸਾਡੀਆਂ ਸੋਹਣੀਆਂ ਸਰਕਾਰਾਂ, ਇਸ ਗੱਦੀ ਦੇ ਮੌਜੂਦਾ ਗੱਦੀ ਨਸ਼ੀਨ, ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਲੱਗੀ ਹੋਈ ਹੈ, ਗੁਲਾਮ ਰਜਨੀ ਸ਼ਾਹ ਸਰਕਾਰ, ਗੁਲਾਮ ਸ਼ੰਭੂ ਸ਼ਾਹ ਸਰਕਾਰ, ਗੁਲਾਮ ਸਨਾ ਸ਼ਾਹ ਸਰਕਾਰ। ਮੇਰੇ ਵੱਲੋਂ ਸਾਰੀ ਸੰਗਤ ਨੂੰ ਉਚੇਚੇ ਤੌਰ ਤੇ ਜਿੰਨੇ ਵੀ ਮਾਈ ਨਾਲ ਸ਼ਖਸੀਅਤਾਂ ਪਹੁੰਚੀਆਂ ਨੇ, ਸਾਡੇ ਵੱਲੋਂ, ਪੂਰੇ ਪਰਿਵਾਰ ਵੱਲੋਂ, ਸਾਰੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰੇ ਜੀ ਆਇਆਂ ਨੂੰ, ਇਸਤਕਬਾਲ। ਜੈ ਬਾਪੂ ਜੀ ਦੀ, ਜੈ ਮਸਤਾਂ ਜੀ, ਜੈ ਸੱਚੇ ਸਰਕਾਰ।
مقصوده بل مقصود موجوده، سيد المرسلين، خاتم النبيين، شفيع المذنبين، أنيس الغريبين، رحمة للعالمين، راحة العاشقين، مراد المشتاقين، شمس العارفين، سراج السالكين۔